ਸਾਰੇ YouTube ਪਰਿਵਾਰ ਨੂੰ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਵੀਡੀਓ ਆ, ਮੌਸਮ ਚੇਂਜ ਹੋ ਰਿਹਾ, ਠੰਡ ਵੱਧ ਰਹੀ ਆ, ਜ਼ੁਕਾਮ, ਖੰਘ ਤੇ ਇਹ ਆਮ ਹੀ ਹਰ ਤੀਜੇ ਜੇ ਕਿਸੇ ਦਾ ਹਾਲ ਪੁੱਛਦੇ ਆ ਤਾਂ ਉਹੀ ਕਹਿੰਦਾ ਵੀ ਜ਼ੁਕਾਮ, ਨੱਕ 'ਚੋਂ ਪਾਣੀ ਨਿਕਲ ਰਿਹਾ। ਮੈਂ ਸੋਚਿਆ ਕਿ ਉਹਨਾਂ ਵੀਡੀਓ ਪਾ ਕੇ ਸਾਰਿਆਂ ਤੱਕ ਪਹੁੰਚਦੀ ਕੀਤੀ ਜਾਵੇ। ਜ਼ੁਕਾਮ ਹੋਣ ਦੇ ਕਾਫੀ ਕਾਰਨ ਹੁੰਦੇ ਆ, ਜਿੱਦਾਂ ਕਬਜ਼ ਵੀ ਬਹੁਤ ਵੱਡਾ ਕਾਰਨ ਆ ਜ਼ੁਕਾਮ ਦਾ, ਜਾਂ ਕਮਰੇ 'ਚੋਂ ਨਿਕਲਦੇ ਸਾਰ ਹੀ ਸਿਰ ਨੰਗਾ ਹੁੰਦਾ, ਬਾਹਰ ਜਾਂਦੇ ਆ, ਠੰਡੀ ਹਵਾ, ਗਰਮ ਸਰਦ ਹੋ ਜਾਂਦੇ ਆ, ਤਾਂ ਪੈਰ ਨੰਗੇ ਹੁੰਦੇ ਆ, ਕਈ ਵਾਰੀ ਫਰਸ਼ 'ਤੇ ਚੱਲਦੇ ਆ ਉਦੋਂ ਵੀ ਆਪਾਂ ਨੂੰ ਠੰਡ ਲੱਗ ਜਾਂਦੀ ਆ। ਮੌਸਮ ਬਦਲ ਰਿਹਾ ਵਾ ਅਤੇ ਮੁੱਖ ਕਾਰਨ ਕਈ ਵਾਰੀ ਕਣੀਆਂ ਪੈ ਜਾਂਦੀਆਂ ਨੇ। ਇੱਕ ਕਾਰਨ ਇਹ ਵੀ ਹੁੰਦਾ ਵਿਟਾਮਿਨ ਸੀ ਦੀ ਘਾਟ ਵੀ ਹੁੰਦੀ ਹੈ ਸਰੀਰ ਦੇ ਵਿੱਚ, ਉਹਦੇ ਕਰਕੇ ਵੀ ਹੋ ਜਾਂਦਾ। ਵਿਟਾਮਿਨ ਸੀ ਪੂਰਾ ਕਰਨ ਲਈ ਤਾਂ ਆਪਾਂ ਨੂੰ ਔਲਾ ਕੱਚਾ ਅਤੇ ਨਾਲ ਅਮਰੂਦ ਆ ਜਿਹੜਾ, ਇਹਨਾਂ ਦੇ ਵਿੱਚ ਵਿਟਾਮਿਨ ਸੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ, ਇਹ ਐਡ ਕਰ ਲਓ। ਥੋੜ੍ਹੀ ਜਿਹੀ ਤੁਹਾਡੇ ਨਾਲ ਫਾਰਮੂਲੇ ਸਾਂਝੇ ਕਰਦਾ ਵਾਂ, ਸਾਰੇ ਫਾਰਮੂਲੇ ਆਪਣੀ ਰਸੋਈ ਦੇ ਵਿੱਚ ਹੀ ਆ ਘਰੇ। ਇੱਕ ਤਾਂ ਕੱਚਾ ਲਸਣ ਬਹੁਤ ਵਧੀਆ, ਜਿਹਨਾਂ ਨੂੰ ਜ਼ੁਕਾਮ ਜ਼ਿਆਦਾ ਰਹਿੰਦਾ, ਕੱਚਾ ਲਸਣ ਖਾਲੀ ਪੇਟ 2-3 ਦਿਨ ਹਫ਼ਤੇ 'ਚ ਖਾ ਲਿਆ ਕਰੋ। ਤੁਲਸੀ ਦੇ ਪੱਤੇ 10-15, ਥੋੜ੍ਹਾ ਜਿਹਾ ਅਦਰਕ ਕੁੱਟ ਕੇ ਇੱਕ ਗਲਾਸ ਪਾਣੀ ਦਾ, ਜਦੋਂ 40% ਪਾਣੀ ਉੱਡ ਗਿਆ, ਇੱਕ ਚਮਚਾ ਸ਼ਹਿਦ ਦਾ, ਰਾਤ ਨੂੰ ਸੌਣ ਤੋਂ ਘੰਟਾ ਕੁ ਪਹਿਲਾਂ, ਇਹ ਫਾਰਮੂਲਾ ਬਹੁਤ ਵਧੀਆ। ਫਿਰ ਤੁਸੀਂ ਆਪਣਾ ਅਦਰਕ ਦਾ ਰਸ ਆ ਜਿਹੜਾ 2-3 ਚਮਚੇ, ਇੱਕ ਚਮਚਾ ਸ਼ਹਿਦ ਦਾ, ਉਹਨੂੰ ਵੀ ਇਹ ਫਾਰਮੂਲਾ ਬਹੁਤ ਵਧੀਆ, ਖਾ ਸਕਦੇ ਹਾਂ ਇਹਨੂੰ ਆਪਾਂ ਰਾਤ ਨੂੰ ਸੌਣ ਤੋਂ ਪਹਿਲਾਂ। ਫਿਰ ਆਪਾਂ ਜਿੱਦਾਂ ਮੰਨ ਲਓ ਵੀ ਛੋਟੀ ਇਲਾਇਚੀ ਹੋ ਗਈ, ਇੱਕ ਟੁਕੜਾ ਅਦਰਕ ਦਾ ਹੋ ਗਿਆ, ਵਿੱਚ ਥੋੜ੍ਹਾ ਜਿਹਾ ਜਿਵੇਂ ਤੁਸੀਂ ਕਪੂਰ ਪਾ ਲਿਆ, ਲੌਂਗ ਪਾ ਲਏ, ਤੁਲਸੀ ਦੇ ਪੱਤੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਜੇ ਤੁਸੀਂ ਚੱਬ ਵੀ ਲਓਗੇ, ਮੰਨ ਲਓ ਸਵੇਰੇ ਤੁਸੀਂ ਇਹਨੂੰ ਫਾਰਮੂਲੇ ਨੂੰ ਅਪਣਾ ਸਕਦੇ ਹੋ, ਇਹ ਵੀ ਤੁਹਾਡੇ ਜ਼ੁਕਾਮ ਠੀਕ ਕਰਨ ਦੇ ਵਿੱਚ ਤੁਹਾਡੀ ਬਹੁਤ ਹੈਲਪ ਕਰੂਗਾ। ਕਲੌਂਜੀ ਨੂੰ ਗਰਮ ਕਰਕੇ ਉਹਨੂੰ ਜਦੋਂ ਆਪਾਂ ਸੁੰਘਦੇ ਹਾਂ, ਉਹਦੀ ਸਮੈਲ ਨਾਲ ਜ਼ੁਕਾਮ ਦੇ ਵਿੱਚ ਬਹੁਤ ਹੈਲਪ ਮਿਲਦੀ ਹੈ। ਕੱਚੀ ਹਲਦੀ ਨੂੰ ਕੋਲੇ 'ਤੇ ਜਿਵੇਂ ਉਹਦਾ ਧੂੰਆਂ, ਉਹਦੀ ਸਮੈਲ ਲਓਗੇ, ਇਹ ਦੇਖੋ ਕਿੰਨੀਆਂ ਚੀਜ਼ਾਂ, ਇਹ ਚੀਜ਼ਾਂ ਤੁਸੀਂ ਫਾਰਮੂਲੇ ਜਿਹੜੇ ਅਪਣਾ ਕੇ ਆਪਣਾ ਜ਼ੁਕਾਮ ਆ ਜਿਹੜਾ ਜਾਂ ਇਹ ਖੰਘ ਜੋ ਵੀ ਆਪਾਂ ਨੂੰ ਗਰਮ ਸਰਦ ਹੁੰਦੇ ਆ, ਉਹਨੂੰ ਘਰੇ ਠੀਕ ਕਰ ਸਕਦੇ ਆ। ਸੋ ਬਹੁਤ ਬਹੁਤ ਧੰਨਵਾਦ, ਚੜ੍ਹਦੀ ਕਲਾ ਦੇ ਵਿੱਚ ਰਿਹਾ ਕਰੋ ਅਤੇ ਧੁੱਪੇ ਬੈਠਣ ਦੀ ਥੋੜ੍ਹੀ ਹੁਣ ਖੇਚਲ ਕਰੋ ਸਾਰੇ, ਵਿਟਾਮਿਨ ਡੀ ਵੀ ਮਿਲਦਾ ਅਤੇ ਧੁੱਪ ਆ ਜਿਹੜੀ ਅਤੇ ਸਾਨੂੰ ਲੈਣੀ ਚਾਹੀਦੀ ਹੈ। ਆਹ ਮੌਸਮ ਦੇ ਵਿੱਚ ਜਿਹੜੀ ਧੁੱਪ ਬਹੁਤ ਫਾਇਦੇਮੰਦ ਆ ਆਪਣੇ ਲਈ। ਸੋ ਬਹੁਤ ਬਹੁਤ ਧੰਨਵਾਦ, ਵੀਡੀਓ ਸਾਰਿਆਂ ਨਾਲ ਸਾਂਝੀ ਸ਼ੇਅਰ ਕਰ ਲਿਓ। ਚੜ੍ਹਦੀ ਕਲਾ।